ਗਿਆ ਵੇ ਲੈ ਵੀ।
ਸਤਿ ਸ਼੍ਰੀ ਅਕਾਲ।
ਠੀਕ ਆ ਸ਼ੰਕਰ, ਕਿੱਦਾਂ
ਹੈਲੋ, ਠੀਕ ਠਾਕ ਜੀ। ਹੋਰ ਭਾਜੀ ਠੀਕ ਹੋ?
ਆ? ਹੁਣ ਕਿਹੜੇ ਮੁਲਕ ਤੋਂ ਆਏ ਆ? ਹਾਂਜੀ, ਕਿੰਨੇ ਵਾਰੀ ਫੋਨ ਕੀਤਾ ਪਾਪਾ ਨੂੰ? ਫਾਈਵ ਵਾਰੀ। ਆ ਦੇਖੋ ਤੂੰ ਗਾਇਸ, ਚਾਕਲੇਟ ਖਾ ਰਿਹਾ ਇਹ।
ਸਾਲ ਪਹਿਲਾਂ ਕੁਝ ਗਲਤ ਹੋ ਗਿਆ ਸੀ, ਬੁਰੀ ਸੰਗਤ ਮਿਲ ਗਈ ਸੀ ਮੈਨੂੰ, ਉਹਦਾ ਕਰਕੇ ਮੈਨੂੰ ਆ ਥੋੜੀ ਜਿਹੀ ਸਜ਼ਾ ਮਿਲੀ ਹੈ।
ਅੱਛਾ ਜੀ,
ਉਹ ਬਿਨਾਂ ਆਵਾਜ਼ ਵਾਲੀ ਲਾਠੀ ਜਿਹੜੀ ਆ ਉਹ ਵੱਜੀ ਮੈਨੂੰ ਇੱਕ ਵਾਰੀ।
ਠੀਕ ਹੈ ਜੀ। ਹਾਂਜੀ, ਬਿਨਾਂ।
ਚੰਦ ਕੰਪਨ ਤਾਰਕਾ ਮੰਡਲ ਜਨਕ ਮੂਰਤੀ ਤੁਮ ਮਲ ਅਨਲੋ ਭੁਵਨ ਚਕਰੋ ਕਰੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, welcome to our new vlog. ਕੀ ਹਾਲ ਚਾਲ ਹੈ ਜੀ? ਤੇ ਅੱਜ ਅਸੀਂ ਬਾਜ਼ਾਰ ਚੱਲੇ ਸੀਗੇ ਕੋਈ ਸਬਜ਼ੀ ਭਾਜੀ ਵਗੈਰਾ ਖਰੀਦਣ ਤੇ ਕੁਝ ਥੋੜ੍ਹਾ ਜਿਹਾ ਹੋਰ ਸਮਾਨ ਲੈਣ ਲਈ, ਤੇ ਸੋਚਿਆ ਤੁਹਾਨੂੰ ਵੀ ਨਾਲ ਲੈ ਚੱਲੀਏ। ਅੱਜ ਗੁਨਤਾਜ ਘਰ ਆ ਜੀ, ਮੈਂ ਤੇ ਹਰਪ੍ਰੀਤ ਹੀ ਚੱਲੇ ਆ ਜੀ। ਤੇ ਆਹ ਦੇਖੋ ਥੱਲੇ ਆ, ਤੇ ਉਹ ਕਹਿੰਦਾ ਮੈਂ ਨਹੀਂ ਜਾਣਾ ਨਾਲ, ਤੇ ਅਸੀਂ ਦੋਵੇਂ ਜਾਣੇ ਚੱਲੇ ਆ। ਤੇ ਬਣੇ ਰਹੋ ਵਲੌਗ ਦੇ ਵਿੱਚ ਨਾਲ ਨਾਲ ਦੋਸਤੋ, ਤੇ ਆਓ ਚੱਲੀਏ ਜੀ ਫਿਰ ਆਪਾਂ। ਗੁਨਤਾਜ ਦੀ ਇੱਕ ਦੋ ਕਾਪੀਜ਼ ਲੈਣੀਆਂ ਸੀਗੀਆਂ ਤੇ ਰਾਹ ਦੇ ਵਿੱਚ ਰੁਕੇ ਸੀਗੇ। ਅੱਛਾ, ਜਿਹੜੀ ਤੂੰ ਮੈਨੂੰ ਕਿਹਾ ਸੀਗਾ ਸਵੇਰੇ ਨੂੰ। ਤੇ ਬਾਈਕ ਤੇ ਆਏ ਸੀਗੇ ਜੇ ਨਾਲ। ਗਰਮੀ ਵੀ ਬਹੁਤ ਹੋਈ ਵੀ ਆ ਦੋਸਤੋ, ਬਹੁਤ ਜ਼ਿਆਦਾ ਗਰਮੀ ਹੋਈ ਵੀ ਹੈ ਯਾਰ। ਮੂੰਹ ਤੇ ਤੁਹਾਨੂੰ ਦਿਖਦਾ ਹੋਣਾ ਪਸੀਨਾ ਆਇਆ ਹੋਇਆ ਹਨਾ। ਕੌਣ? ਲਓ ਜੀ, ਅੱਜ ਫੇਰ ਅਸੀਂ ਆਏ ਆ ਫਰੂਟਸ ਐਂਡ ਵੈਜੀਟੇਬਲ ਵਾਲਿਆਂ ਦੇ। ਭਾਈ ਕਿੱਦਾਂ, ਕਿਵੇਂ ਵੱਢੀ ਜਾਂਦੇ ਬੰਦੇ ਹਰੇ ਹਰੇ ਹੈਂ? ਅੱਜ ਫੇਰ ਆ ਗਏ ਅਸੀਂ,
ਆਓ ਮੇਰੇ ਮਹਾਰਾਜ,
ਆ ਗਏ ਅਸੀਂ ਫੇਰ ਵਲੌਗਿੰਗ ਕਰਨ ਲਈ ਅੱਜ।
ਹੋਰ ਸੁਣਾਓ?
ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ?
ਵਧੀਆ, ਕਿਰਪਾ, ਠੀਕ ਹੋ?
ਵਧੀਆ ਜੀ, ਵਧੀਆ ਵਧੀਆ। ਸ਼ੰਕਰ ਕਿੱਥੇ ਆ?
ਸ਼ੰਕਰ ਬਾਹਰ।
ਜੈ ਸ਼ੰਕਰ ਨੂੰ ਭੇਜਤਾ ਸੀ ਤੁਸੀਂ ਪਹਿਲਾਂ ਹੀ ਯਾਰ। ਹੈ, ਉਹ ਆ ਗਿਆ ਸ਼ੰਕਰ, ਆ ਗਿਆ। ਉਹ ਵੇ ਲੈ ਵੀ।
ਸਤਿ ਸ਼੍ਰੀ ਅਕਾਲ।
ਠੀਕ ਆ ਸ਼ੰਕਰ, ਕਿੱਦਾਂ
ਹੈਲੋ, ਠੀਕ ਠਾਕ ਜੀ। ਹੋਰ ਭਾਜੀ ਠੀਕ ਹੋ?
ਆ? ਹੁਣ ਕਿਹੜੇ ਮੁਲਕ ਤੋਂ ਆਏ ਆ?
ਇਹ ਕਿੰਨੌਰ ਦਾ ਆ ਗਿਆ ਜੀ।
ਅੱਛਾ, ਕਿੰਨੌਰ ਦਾ ਆ ਗਿਆ। ਪਿਛਲੇ ਵਲੌਗ 'ਚ ਕਹਿੰਦਾ ਕਹਿੰਦਾ ਯਾਰ ਇਹ ਨਹੀਂ ਪਤਾ ਕਿਹੜੇ ਬਾਹਰ ਦੇ ਆ ਬਸ। ਹੈਂ, ਸ਼ਿਮਲਾ। ਹਾਂਜੀ, ਸੰਘਾੜੇ, ਗੋਭੀ
ਗੋਭੀ ਲੈ ਲਓ।
ਅੱਸੀ ਰੁਪਏ ਕਿਲੋ।
टमाटर हो गया और
ਲੈ ਲਓ।
तो बातें करता हूँ
ਆਹ ਦੇ ਦੇ ਕਾਪੀ ਮੈਨੂੰ।
मैं उसको भेजता हूँ।
ਜ਼ਿਆਦਾ ਤਾਂ ਖਾਂਦੇ ਨਹੀਂ ਉਧਰ ਯਾਰ।
डाल रहा हूँ, तू भी दो मिनट रुक जा।
ਆਹ ਸਹੀ ਆ ਨਾ ਟਮਾਟਰ ਵਾਲੇ ਹੈ।
टमाटर वाले।
ਇਹਨਾਂ ਨਾਲ ਗੱਲ ਕਰਾਂਗੇ।
ਭਾਈ ਕਰ ਦਿਓ ਯਾਰ ਬਿਲਿੰਗ ਫਟਾਫਟ, ਅਸੀਂ ਗਾਂਹ ਜਾਣਾ ਹੈ।
ਲੋ ਭਾਜੀ, ਕਿਆ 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 ਹੈ ਭਾਜੀ?
ਮੁੰਡੇ ਨੂੰ ਘਰੇ ਛੱਡ ਕੇ ਆਏ ਆ ਤੇ ਉਹਦੇ ਵਾਜਾ ਵੱਜਣ ਵਾਲਾ ਹੀ ਆ।
ਮੈਂ ਕਿਹਾ ਲੋੜ ਦੀ ਨਹੀਂ
ਅਸੀਂ ਹਜੇ ਦਸ ਮਿੰਟ ਹੋਏ ਆ ਘਰੋਂ ਆਇਆਂ ਨੂੰ, ਫੋਨ ਆ ਵੀ ਗਿਆ, ਜਲਦੀ ਆ ਜਾਓ ਪਾਪਾ, ਮੇਰਾ ਜੀਅ ਨਹੀਂ ਲੱਗਦਾ ਪਿਆ ਹੈਗਾ। ਵੈਸੇ ਮੈਂ ਚੁੱਪਚਾਪ ਟੀ ਵੀ ਦੇਖ ਰਿਹਾ ਹੈ ਨਾ। ਤੇ ਇਹ ਤੋਂ ਬਾਅਦ ਅਸੀਂ ਬੇਕਰੀ 'ਤੇ ਜਾਣਾ, ਤੇ ਮਤਲਬ ਘਰ ਪਹੁੰਚਣ ਤੋਂ ਪਹਿਲਾਂ ਦੋ ਤਿੰਨ ਵਾਰੀ ਉਹਦਾ ਫੋਨ ਹਜੇ ਹੋਰ ਆ ਜਾਊਗਾ ਗੁਨਤਾਜ ਦਾ। ਤੇ ਬਲੈਕਮੇਲਿੰਗ ਇਹ ਹੋਈ ਆ ਕਿ ਮੇਰੇ ਵਾਸਤੇ ਕੋਈ ਚਾਕਲੇਟ ਲੈ ਕੇ ਆਇਓ, ਫਿਰ ਮੈਂ ਚੁੱਪ ਕਰ ਜੂੰਗਾ, ਫਿਰ ਮੈਂ ਰੋਂਦਾ ਨਹੀਂ। ਬਹੁਤ ਤੇਜ਼ ਆ, ਵਾਰ-ਵਾਰ ਫੋਨ ਕਰੀ ਜਾਂਦਾ ਨਾ। ਹੁਣ ਕੀ ਕਹਿੰਦਾ? ਤੂੰ ਕਹਿੰਦਾ ਸੀ ਹੁਣੇ ਆ ਗਿਆ ਸੀ ਬਸ।
ਲੋਹੇ ਲਿਫਾਫਾ ਲਿਆਈ।
ਯਾਰ ਨਾ ਖਾਣਾ ਖੁਣਾ ਕੁਛ ਨਹੀਂ ਹੈ, ਚੱਲੀਏ ਯਾਰ। ਗੁਨਤਾਜ ਘਰੇ ਛੱਡ ਕੇ ਆਏ ਆ ਉਹਨੂੰ, ਤੇ ਉਹ ਰੌਲਾ ਪਾਈ ਜਾਂਦਾ ਵੀ ਮੈਨੂੰ ਫਟਾਫਟ ਆਓ ਘਰੇ ਹੈ। ਚਲੋ ਠੀਕ ਹੈ ਜੀ। ਬਈ ਵਾਈਟ ਦੇ ਦੇ ਯਾਰ ਪੰਜ, ਇਹਦੇ ਨਾਲ ਦੇ ਆ ਵਾਲੇ ਵਾਈਟ ਹੀ ਲੈ ਲਏ ਸਾਰੇ। ਫਿਰ ਇੱਕ ਵਾਰੀ ਫੇਰ ਫੋਨ ਆ ਗਿਆ ਵੀ ਪਾਪਾ ਜਲਦੀ ਆ ਜਾਓ। ਹਾਂਜੀ, ਕਿੰਨੇ ਵਾਰੀ ਫੋਨ ਕੀਤਾ ਪਾਪਾ ਨੂੰ?
ਆਏ ਆ ਫਲਾਈਟ ਲੈ ਕੇ
ਫਾਈਵ ਵਾਰੀ। ਆ ਦੇਖੋ ਤੂੰ ਗਾਇਸ, ਚਾਕਲੇਟ ਖਾ ਰਿਹਾ, ਇਹ ਚਾਕਲੇਟ ਲਈ ਫੋਨ ਕਰ ਰਿਹਾ ਸੀਗਾ, ਬਸ ਕਹਿ ਰਿਹਾ ਕਦੋਂ ਆਉਂਗੇ, ਕਦੋਂ ਆਉਂਗੇ, ਜਲਦੀ ਆ ਜਾਓ।
ਤਾਂ ਕਰਕੇ ਕਾਫੀ ਪੰਜਾਬ ਦਾ ਵੇਟ ਕਰਨੀ ਪਈ ਸੀ।
ਇਧਰ ਵਲੌਗ ਵੀ ਚੱਲ ਰਿਹਾ ਸੀਗਾ ਦੇਖੋ।
ਤਾਂ ਕਰਕੇ ਪਿਛਲੀਆਂ ਚੀਜ਼ਾਂ ਤੋਂ
ਕੌਣ ਕਿਹੜੇ ਆ ਇਹ, ਕੀ ਨਾਮ ਹੈ ਇਹਨਾਂ ਦੇ ਚੈਨਲ ਦਾ?
ਤੇ ਤਾਂ ਕਰਕੇ
Punjabi couple, Punjabi travel couple. ਹਾਂ,
ਕੋਈ ਗੱਲ ਨਹੀਂ। ਤੇ ਬਾਕੀ ਇਹ ਆ ਵੀ
ਹਾਏ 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 ਹਾਏ, ਗੰਦੇ ਕੰਮ।
ਸੋਹਣਾ
ਤੱਲਣ ਸਾਹਿਬ ਚੱਲੇ ਆ, ਤਕਰੀਬਨ ਪਿਛਲੇ ਇੱਕ ਸਵਾ ਮਹੀਨੇ ਤੋਂ ਅਸੀਂ ਨਹੀਂ ਗਏ ਹੈਗੇ, ਔਰ ਇਹ ਪਹਿਲੀ ਵਾਰੀ ਕਾਫੀ ਟਾਈਮ ਬਾਅਦ ਹੋਇਆ। ਪਹਿਲਾਂ ਅਸੀਂ ਵਿਦਨ ਵੀਕ ਇੱਕ ਵਾਰੀ ਜਾਂਦੇ ਹੁੰਦੇ ਸੀਗੇ। ਦੋ ਦਿਨ ਬਾਅਦ ਕੋਸ਼ਿਸ਼ ਵੀ ਕੀਤੀ ਸੀਗੀ ਤੇ ਪਰ ਕੁਦਰਤੀ ਚਲੋ ਨਹੀਂ ਜਾਇਆ ਗਿਆ, ਟਾਈਮ ਨਹੀਂ ਲੱਗਿਆ। ਪਰ ਅੱਜ ਅਸੀਂ ਟਾਈਮ ਕੱਢ ਕੇ ਚੱਲੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਉਦੋਂ ਬਾਅਦ ਇੱਕ ਟਾਸਕ ਹੋਰ ਹੈਗਾ, ਜੇ ਟਾਈਮ ਹੋਇਆ ਤਾਂ ਉੱਧਰ ਨੂੰ ਜਾਵਾਂਗੇ, ਉਹ ਤੁਹਾਨੂੰ ਮੌਕੇ 'ਤੇ ਦੱਸਾਂਗੇ, ਤੇ ਨਹੀਂ ਫਿਰ ਆਪਾਂ ਘਰ ਨੂੰ ਵਾਪਸੀ ਕਰਾਂਗੇ ਜੀ। ਤੇ ਆਓ ਚੱਲੀਏ ਜੀ ਆਪਾਂ। ਗੁਨਤਾਜ ਥੋੜ੍ਹਾ ਜਿਹਾ ਨਾਰਾਜ਼ ਹੋਇਆ ਪਿਆ, ਉਹਨੂੰ ਹੌਲੀ ਹੌਲੀ ਮੈਂ ਮਨਾ ਕੇ ਫਿਰ ਲੈ ਕੇ ਆਉਣਾ ਜੀ ਅੱਗੇ। ਹਾਂਜੀ, ਜਾਣਾ ਨਹੀਂ ਆ? ਚਲੋ ਜੀ। ਹਾਂਜੀ ਦੋਸਤੋ, ਪਿਛਲੇ ਵਲੌਗ ਦੇ ਵਿੱਚ ਨਾ ਮੈਂ ਇੱਕ ਗੱਲ ਕਹੀ ਸੀ ਤੁਹਾਨੂੰ ਵੀ ਜਦੋਂ ਅਸੀਂ ਤੱਲਣ ਸਾਹਿਬ ਜਾਂਦੇ ਹੁੰਦੇ ਨਾ, ਇੱਕ ਸਰਦਾਰ ਜੀ ਖੜੇ ਹੁੰਦੇ ਆ, ਪੈਰਾਲਾਈਜ਼ ਹੋਇਆ ਵਿਆ, ਤੇ ਵੀ ਉਹਨਾਂ ਕੋਲੇ ਰੁਕ ਕੇ ਜਾਇਆ ਕਰੋ। ਪਿਛਲੀ ਵਾਰ ਅਸੀਂ ਰੁਕੇ ਨਹੀਂ ਸੀ ਕਿਉਂਕਿ ਦੋ ਗੱਡੀਆਂ ਆਲਰੇਡੀ ਖੜੀਆਂ ਹੋਈਆਂ ਸੀਗੀਆਂ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਟ੍ਰੈਫਿਕ ਬਹੁਤ ਜ਼ਿਆਦਾ, ਪਰ ਅਸੀਂ ਅੱਜ ਰੁਕੇ ਆ ਉਹਨਾਂ ਕੋਲੇ। ਆਹ ਦੇਖੋ ਇੱਧਰ ਬਹੁਤ ਜ਼ਿਆਦਾ ਟ੍ਰੈਫਿਕ ਆ, ਉਹ ਸਰਦਾਰ ਜੀ ਖੜੇ ਆ ਪਰਲੇ ਪਾਸੇ, ਉਹਨਾਂ ਨੂੰ ਅਸੀਂ ਦੋ ਮਿੰਟ ਮਿਲਾਂਗੇ ਤੇ ਸਾਨੂੰ ਦਿਓ ਸੇਵਾ ਦਾ ਮੌਕਾ। ਕਿੱਥੇ ਰਹਿੰਦੇ ਹੋ ਤੁਸੀਂ ਵੈਸੇ? ਕਿਰਾਏ ਤੇ ਰਹਿੰਦੇ ਭਾਜੀ। ਕਿਰਾਏ ਤੇ ਧੂਰ ਮੰਡੀ ਜੀ? ਅੱਛਾ, ਕਿਰਾਏ ਤੇ ਰਹਿੰਦੇ ਹੋ।
ਵਧੀਆ ਵਾਹਿਗੁਰੂ ਨੇ ਹਨਾ, ਕਿਰਤ ਕਰਕੇ ਖਾਂਦੇ ਹੋ ਹਨਾ।
ਮੈਂ
ਇਹੀ ਆਪਣੀ ਪਹਿਲੀ ਨਿਸ਼ਾਨੀ ਸਿੱਖਾਂ ਦੀ ਇਹੀ ਹੈ ਕਿ ਅਸੀਂ ਕਦੇ ਮੰਗਣਾ ਨਹੀਂ ਹੈ ਨਾ, ਕਿਰਤ ਕਰਨੀ ਹੈ ਹਨਾ।
ਗੁਰੂ ਮਹਾਰਾਜ ਨੇ ਸਾਨੂੰ ਤਿੰਨ ਹੁਕਮ ਦਿੱਤੇ ਆ, ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਕੇ ਛਕਣਾ।
ਹਾਂਜੀ ਹਾਂਜੀ ਹਾਂਜੀ
ਜੇ ਅਸੀਂ ਇਹੀ ਨਹੀਂ ਪੂਰੇ ਕਰ ਸਕਦੇ ਤਾਂ ਹੋਰ ਕੀ ਕਰਾਂਗੇ ਵੀਰੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਚਲੋ ਇਹ ਇਨਸਾਨ ਦੀਆਂ ਆਪਣੀਆਂ ਕੁਝ ਕਰਮਾਂ ਦੀਆਂ ਗਲਤੀਆਂ ਹੁੰਦੀਆਂ ਨੇ, ਜਿਹਦੇ ਕਰਕੇ ਸਜ਼ਾ ਮਿਲਦੀ ਆ, ਉਹ ਭੁਗਤਣੀ ਪੈਂਦੀ ਆ ਬੰਦੇ ਨੂੰ।
ਅੱਛਾ ਜੀ।
ਮੈਂ ਸੱਤ ਅੱਠ ਸਾਲ ਪਹਿਲਾਂ ਕੁਝ ਗਲਤ ਹੋ ਗਿਆ ਸੀ, ਗੁਰੂ ਸੰਗਤ ਮਿਲ ਗਈ ਸੀ ਮੈਨੂੰ, ਉਹਦਾ ਕਰਕੇ ਮੈਨੂੰ ਆ ਥੋੜੀ ਜਿਹੀ ਸਜ਼ਾ ਮਿਲੀ ਆ।
ਅੱਛਾ ਜੀ। ਅੱਛਾ ਜੀ।
ਉਹ ਬਿਨਾਂ ਆਵਾਜ਼ ਵਾਲੀ ਲਾਠੀ ਜਿਹੜੀ ਆ ਉਹ ਵੱਜੀ ਮੈਨੂੰ ਇੱਕ ਵਾਰੀ, ਪਰ ਹੁਣ ਮਾਲਕ ਨੇ ਕਿਰਪਾ ਕੀਤੀ ਆ।
ਠੀਕ ਹੈ ਜੀ। ਹਾਂਜੀ, ਬਿਨਾਂ ਆਵਾਜ਼ ਵਾਲੇ, ਠੀਕ। ਚਲੋ ਕੋਈ ਨਹੀਂ, ਫਿਰ ਵੀ ਹੁਣ ਪ੍ਰਮਾਤਮਾ ਦੀ ਰਜ਼ਾ 'ਚ ਕਿਰਤ ਕਰਕੇ ਖਾ ਰਹੇ ਹੋ ਹਨਾ ਜੀ।
ਹੁਣ ਬੱਚਾ ਪੜ੍ਹ ਰਿਹਾ ਮੇਰਾ, ਬੇਟਾ ਪੜ੍ਹ ਰਿਹਾ ਵਾ, ਘਰ ਦੇ ਸੌਖੇ ਆ। ਸੱਸ ਸਹੁਰਾ ਬਜ਼ੁਰਗ ਨੇ ਮੇਰੇ, ਆਪਣੇ ਮੰਮੀ ਡੈਡੀ ਚਲੋ ਬਚਪਨ 'ਚ ਪੂਰੇ ਹੋ ਗਏ ਮੇਰੇ ਤੋਂ, ਤੇ ਸੱਸ ਸਹੁਰਾ ਨੇ ਉਹਨਾਂ ਦੀ ਸੇਵਾ ਮਾਲਕ ਲੈ ਰਿਹਾ ਵਾ, ਤੇ ਬੇਟਾ ਮੇਰਾ ਪੰਜਵੀਂ ਕਲਾਸ 'ਚ ਪੜ੍ਹ ਰਿਹਾ, ਘਰ ਮੇਰੀ ਘਰ ਵਾਲੀ ਆ ਤੇ ਮੈਂ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜੀ ਅਸੀਂ ਜਿੰਨਾ ਕੁ ਸਾਡਾ ਖਰਚਾ ਉਦੋਂ ਜ਼ਿਆਦਾ ਹੀ ਰੱਬ ਮੈਨੂੰ ਦੇ ਦਿੰਦਾ ਹੈ।
ਠੀਕ ਹੈ ਜੀ।
ਗੁਰੂ ਬਹੁਤ ਮਿਹਰਬਾਨ।
ਵੈਸੇ ਤੁਹਾਡੀ ਆਵਾਜ਼ ਬਹੁਤ ਘੱਟ ਆਉਣੀ ਹੈ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੈਗਾ, ਤੇ ਅਸੀਂ ਇਹ ਕਿਹਾ ਸੀ ਅਸੀਂ ਰੁਕ ਕੇ ਜਾਵਾਂਗੇ, ਅਦਰਵਾਈਜ਼ ਅੱਗੇ ਵੀ ਅਸੀਂ ਤੁਹਾਡੇ ਕੋਲੋਂ ਪੈਨ ਬਾਏ ਪਹਿਲਾਂ ਵੀ ਕੀਤੇ ਸੀਗੇ।
ਕੋਈ ਨਹੀਂ ਵੀਰ ਜੀ, ਮੈਂ ਕੋਈ ਆਪਣੀ ਮਸ਼ਹੂਰੀ ਨਹੀਂ ਕਰਨੀ।
ਲਾਸਟ ਟਾਈਮ ਮੈਂ ਵੀਡੀਓ 'ਚ ਬੋਲਿਆ ਸੀਗਾ ਅਸੀਂ ਵਲੋਗਿੰਗ ਕਰਦੇ ਹਾਂ, ਤੇ ਉਹਦੇ ਵਿੱਚ ਵੀ ਅਸੀਂ ਰੁਕ ਨਹੀਂ ਸਕੇ, ਆਲਰੇਡੀ ਦੋ ਗੱਡੀਆਂ ਖੜੀਆਂ ਹੋਈਆਂ ਸੀ ਤੁਹਾਡੇ ਕੋਲੇ ਜੀ।
ਕੋਈ ਗੱਲ ਨਹੀਂ ਵੀਰ ਜੀ, ਮੈਂ ਕੋਈ ਆਪਣੇ ਲਈ ਨਹੀਂ ਆਇਆ।
ਤੇ ਮੈਨੂੰ ਦਿਓ ਸੇਵਾ ਦਾ ਮੌਕਾ ਜੀ, ਮੇਰੇ ਲਈ ਵੀ ਸੇਵਾ ਲਾਓ ਥੋੜ੍ਹੀ ਜੀ, ਤੇ ਦੇ ਦਿਓ ਮੈਨੂੰ ਜੀ ਪੈਨ।
ਥੋੜੀ ਸੇਵਾ ਕਿਉਂਕਿ ਮੈਂ ਭੀਖ ਆਪਾਂ ਕਿਸੇ ਤੋਂ ਵੀਰ ਜੀ ਮੰਗਦੇ ਨਹੀਂ ਤੇ ਪਿਆਰ ਕਿਸੇ ਦਾ ਠੁਕਰਾਉਂਦੇ ਨਹੀਂ, ਕਿਉਂਕਿ ਪਿਆਰ ਠੁਕਰਾਇਆ ਨਹੀਂ ਜਾ ਸਕਦਾ।
ਹਾਂਜੀ, ਬਿਲਕੁਲ ਭਾਜੀ।
ਕਲਗੀਧਰ ਪਾਤਸ਼ਾਹ ਨੇ ਕਿਹਾ, ਸਾਚ ਕਹੋ ਸੁਣ ਲਿਓ ਸਭਾ ਜਿਨ ਪ੍ਰੇਮ ਕੀਓ ਤਿਨ ਹੀ ਪਰਮ ਪਾਇਓ।
ਹਾਂਜੀ ਹਾਂਜੀ,
ਪਿਆਰ ਦੇ ਵਿੱਚ ਰੱਬ ਦਾ ਪਿਆਰ ਠੁਕਰਾਇਆ ਨਹੀਂ ਜਾਂਦਾ।
ਤੇ ਮੈਂ ਪੇਮੈਂਟ ਕਰਦਾ ਇੱਕ ਮਿੰਟ ਜੀ।
ਭੀਖ ਆਪਾਂ ਮੰਗਣੀ ਨਹੀਂ ਆ ਕਿਸੇ ਤੋਂ।
ਹਾਂਜੀ ਹਾਂਜੀ।
ਹੋਇਆ ਵਧੀਆ।
ਆ ਦੇਖੋ ਜੀ, ਵੀਰ ਜੀ ਨੂੰ ਮੈਂ ਸੇਵਾ ਦੇਣੀ ਚਾਹੀ ਸੀ ਤਾਂ ਉਹਨਾਂ ਨੇ ਮੈਨੂੰ ਪੈਨ ਦਿੱਤੇ ਆ। ਅਦਰਵਾਈਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਉਹ ਖਾਲੀ ਮਤਲਬ ਖਾਲੀ ਪੈਸੇ ਨਹੀਂ ਲੈਂਦੇ ਗੇ, ਤੇ ਵੀ ਮਤਲਬ ਉਹ ਕਹਿੰਦੇ ਕਿ ਮੇਥੋਂ ਤੁਸੀਂ ਬਾਏ ਕਰੋ ਹਨਾ। ਤੇ ਚਲੋ ਠੀਕ ਹੈ ਵੀਰ ਜੀ, ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਹਨਾ। ਠੀਕ ਹੈ ਜੀ, ਧੰਨਵਾਦ ਜੀ। ਬਹੁਤ ਵਧੀਆ ਯਾਰ, ਮੈਂ ਅੱਜ ਹੀ ਗੱਲਬਾਤ ਕੀਤੀ ਆ, ਅੱਗੇ ਇੰਨੀ ਗੱਲਬਾਤ ਨਹੀਂ ਕੀਤੀ ਗੀ। ਤਾਂ ਅਸੀਂ ਪੈਨ ਇਹਨਾਂ ਤੋਂ ਬਾਏ ਕਰਕੇ ਤੇ ਅੱਗੇ ਚਲੇ ਜਾਂਦੇ ਹੁੰਦੇ। ਅੱਜ ਉੱਤਰ ਕੇ ਗੱਲ ਕੀਤੀ ਆ ਵੀ ਕੁਝ ਮੰਨਦੇ ਕਨਫੈਸ ਕਰਦੇ ਆ ਕਿ ਮੇਥੋਂ ਹੀ ਕੋਈ ਗਲਤੀਆਂ ਹੋਈਆਂ ਸੀ ਕਿ ਜਿਸ ਕਰਕੇ ਮੈਨੂੰ ਇਹ ਫਿਜ਼ੀਕਲ ਪ੍ਰੋਬਲਮ ਆਈ ਹੈ। ਸ਼ਾਇਦ ਉਹਨਾਂ ਨੇ ਬੋਲਿਆ ਵੀ ਹੈ ਵਿੱਚ ਸੁਣ ਜਾਵੇ। ਟ੍ਰੈਫਿਕ ਬਹੁਤ ਜ਼ਿਆਦਾ ਹੈਗਾ, ਆਵਾਜ਼ ਨਹੀਂ ਆ ਰਹੀ ਪ੍ਰੋਪਰ, ਮੈਂ ਇੱਕ ਲਈ ਮਾਈਕ ਵੀ ਹੈ ਨਹੀਂ ਸਾਡੇ ਕੋਲੇ ਹਨਾ ਅਲੱਗ ਤੋਂ। ਤੇ ਫਿਰ ਵੀ ਚਲੋ ਜਿੰਨੇ ਵੀ ਜਲੰਧਰ ਵਾਲੇ ਹੈਗੇ ਵੀ ਇੱਕ ਵਾਰੀ ਜ਼ਰੂਰ ਰੁਕ ਕੇ ਜਾਇਆ ਕਰੋ, ਚਲੋ ਹਨਾ ਹੈਲਪ ਹੋ ਜਾਂਦੀ ਆ।
ਸਕੂਲ ਹੁੰਦਾ, ਫਿਰ ਉਸ ਤੋਂ ਬਾਅਦ ਅੱਗੇ ਬੱਚੇ ਕਾਲਜ ਵਿੱਚ ਚਲ ਜਾਂਦੇ ਆ।
ਹੁਣ ਮੈਂ ਦੀਦੀ ਇਹ ਤੋਂ ਬਾਅਦ ਦੂਸਰੇ ਦੂਸਰੇ ਗੱਡੀ ਬੰਦ ਕਰ ਦੋ, ਗੱਡੀ ਲਾ।
ਸਤਿਨਾਮ ਸ੍ਰੀ ਵਾਹਿਗੁਰੂ। ਨਿਤ ਨਿਛੇ ਕਰ ਸ਼ਬਦ ਉਪਦੇਸ਼ ਕਰ ਪਤੀ ਕੀ ਕੀਤੀ ਵੇਤ ਰਾਗ ਧਨਾਸਰੀ ਮਹੱਲਾ ਪਹਿਲਾ।
ਚਲੋ।
ਗਗਨ ਮੈਂ ਆਲ ਰਬ ਚੰਦ ਪਵਨ ਤਾਰਕਾ ਮੰਡਲ ਜਨਕ ਮੋਤੀ। ਸੁਖ ਮਲਿਆਨ ਲੋਕ ਬਨ ਚਕਰੋ ਕਰੇ ਤੜੀ ਬਨ ਰਾਵੇ ਉਦੰਤ ਜੋਤੀ। ਕੈਸੀ ਆਰਤੀ ਹੋਵੇ ਪਾਵਨ ਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜਨ ਪਈ ਦੀ ਮੁਖਿਆਹੀ ਕਿਆ ਕਿਰਪਾ ਦਰ ਨਾਨਕ ਸਰਣ ਪ੍ਰਭੂ ਸੰਤਾਤੀ ਅਬਿਨਾਸੀ ਮਾਇਆ
ਜੇ ਤੂੰ ਆਪਣੀ ਦੁੱਖ ਸੁਖ ਜਨ ਸੰਦ੍ਰਿਸ਼ਟੇਤਾ ਨਾਨਕ ਆਜਮਾਮੀ ਸਗਲ ਕੋ ਨਾਮ ਜਪ ਨਿਰਮਲ ਕਰਮ ਸਗਲ ਕਿਰਿਆ ਮੈਂ ਉਦਮ ਕਿਰਿਆ ਸਾ ਸੰਤ ਮਨ ਮਲ ਰਿਆ। ਦੁਆ ਕੈ ਗੈ ਪ੍ਰੀਤਰ ਵਸਾਇ ਅਨੰਤ ਕੇਰ ਮਾਇਆ।
ਜਦੋਂ ਆਏ ਸੀ ਨਾ ਤੇ ਪਾਰਕਿੰਗ ਪ੍ਰੋਪਰ ਫੁੱਲ ਸੀ ਹਨਾ, ਤੇ ਜਸ ਆਪਾਂ ਅੱਧੇ ਕੁ ਘੰਟੇ ਦੇ ਵਿੱਚ ਹੀ ਹਨਾ, ਅੱਧਾ ਘੰਟਾ ਲੱਗਿਆ ਸਾਨੂੰ, ਅੱਧੇ ਘੰਟੇ ਦੇ ਵਿੱਚ ਹੀ ਸਾਰੇ ਖਾਲੀ ਹੋ ਗਿਆ। ਨੌ ਕੁ ਵਜੇ ਤੋਂ ਬਾਅਦ ਇਹ ਵੀ ਡੋਰ ਜਿਹੜਾ ਕਲੋਜ਼ ਕਰ ਦਿੰਦੇ ਆ, ਫਿਰ ਉਹ ਫਰੰਟ ਵਾਲਾ ਜਿਹੜਾ ਉਹੀ ਓਪਨ ਹੁੰਦਾ ਹੁੰਦਾ। ਮੈਂ ਕਿਹਾ ਜਾਂਦੇ ਜਾਂਦੇ ਤੁਹਾਨੂੰ ਇੱਕ ਵਿਊ ਦਿਖਾ ਦਈਏ ਅਸੀਂ ਗੁਰਦੁਆਰਾ ਸਾਹਿਬ ਦਾ, ਬਹੁਤ ਹੀ ਮਜ਼ੇਦਾਰ, ਬੜਾ ਸੋਹਣਾ ਲੱਗਦਾ। ਬਾਬਾ ਜੀ ਪਿੱਛੇ ਆਏ ਬੈਠੇ ਜਿਵੇਂ ਹੁਣ ਪ੍ਰਵਚਨ ਸੁਣਾਉਣਗੇ ਕੋਈ, ਹੈਂ? ਹਾ ਹਾ ਹਾ। ਬਾਬਾ ਜੀ ਇਹ ਕਿਹੜੇ ਪ੍ਰਵਚਨ ਹੋਏ ਹੀ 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 ਵਾਲੇ, ਹੈਂ?
ਮੈਨੂੰ ਵੀ ਨਹੀਂ ਸਮਝ ਲੱਗੀ।
ਬਾਬਾ ਜੀ ਹੱਸਣ ਨੂੰ ਨੀ ਗਾ, ਪ੍ਰਵਚਨ ਸੁਣਾਓ ਕੋਈ, ਕੋਈ ਸ਼ੁਭ ਬੋਲ ਬੋਲੋ। ਲੈ ਆ ਬਾਬਾ ਜੀ ਦੇ ਪ੍ਰਵਚਨ ਸੁਣ ਲਓ, ਇਹ ਨਵੇਂ ਪ੍ਰਵਚਨ ਆ, ਹਾ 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 ਵਾਲੇ। ਹਾ ਹਾ ਹਾ। ਹਰਪ੍ਰੀਤ ਤੂੰ ਵੀ ਪ੍ਰਵਚਨ ਸੁਣਾਉਣੀ ਹੈ?
ਮੈਂ ਕਿਹੜੇ ਪ੍ਰਵਚਨ ਸੁਣਾਉਣੇ?
ਅਸੀਂ ਗੁਰਦੁਆਰਾ ਸਾਹਿਬ ਤੋਂ ਜਾ ਕੇ ਘਰ ਆ ਗਏ ਹਾਂ ਤੇ ਤੁਹਾਨੂੰ ਦੱਸਿਆ ਸੀ ਵੀ ਇਸ ਤੋਂ ਬਾਅਦ ਸ਼ਾਇਦ ਅਸੀਂ ਅੱਗੇ ਕਿਤੇ ਜਾ ਕੇ ਆਉਣਾ ਸੀਗਾ, ਤੇ ਪਰ ਅਸੀਂ ਲੇਟ ਹੋ ਗਏ ਸੀਗੇ ਤੇ ਉੱਥੇ ਅਸੀਂ ਜਾ ਨਹੀਂ ਪਾਏ। ਇਹ ਵਲੌਗ ਨੂੰ ਇੱਥੇ ਖਤਮ ਕਰੀਏ ਜੀ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ ਤੇ ਨਵੇਂ ਆਏ ਹੋਏ ਸੱਜਣ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ। ਤੇ ਵਲੌਗ ਕਿੱਦਾਂ ਦਾ ਲੱਗਿਆ ਕਮੈਂਟਸ ਦੇ ਵਿੱਚ ਜਰੂਰ ਦੱਸਿਓ ਜੀ। ਤੇ ਸਾਨੂੰ ਹੁਣ ਇਜਾਜ਼ਤ ਦਿਓ ਜੀ, ਗੁੱਡ ਨਾਈਟ, ਧੰਨਵਾਦ ਜੀ, ਰੱਬ ਰਾਖਾ।
ਕਰਮ ਸਗਲ ਕਿਰਿਆ ਮੈਂ ਉਦਮ ਕਿਰਿਆ ਸਾ ਸੰਤ ਮਨ ਮਲ ਰਿਆ।